ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air. ਮੈਂ ਤੁਹਾਨੂੰ ਇੱਕ ਤਸਵੀਰ ਦਿਖਾ ਰਿਹਾ ਜਿਹੜਾ ਕਿ ਪਟਿਆਲਾ ਪੁਲਿਸ ਨੇ ਇੱਕ ਗਰੋਹ ਫੜਿਆ, ਜਿਹੜਾ ਕਿ ਟਾਵਰ, ਮੋਬਾਈਲ ਟਾਵਰਾਂ ਦੇ ਉੱਪਰ ਚੜ੍ਹ ਕੇ ਜਿਹੜੇ ਆ ਦੇਖੋ ਤੁਸੀਂ ਬਹੁਤ ਮਹਿੰਗੇ ਮਹਿੰਗੇ ਪਾਰਟਸ ਹੈ ਟਾਵਰਾਂ ਦੇ, ਉਹਨਾਂ ਨੂੰ ਚੱਕਦਾ। ਤੁਹਾਨੂੰ ਤਸਵੀਰ ਦਿਖਾਉਂਦੇ ਹਾਂ, ਰੱਸਾ ਦੇਖੋ ਤੁਸੀਂ ਵੀ ਇਹ ਰੱਸਾ ਜਿਹੜਾ ਹੈਗਾ ਹੈ, ਕਿੱਡੇ ਰੱਸੇ ਦੇ ਨਾਲ ਇਹਨਾਂ ਨੇ ਆ ਜਿਹੜੇ ਅਹ, ਕੁੰਡੀ ਹੋ ਗਈ ਜਾਂ ਇਹ ਖਿੱਚਣ ਵਾਲਾ, ਮਤਲਬ ਬਹੁਤ ਹੀ ਤਕੜਾ ਗਰੋਹ, ਅੱਠ ਮੈਂਬਰੀ ਗਰੋਹ ਆ ਇਹਨਾਂ ਦੀ। ਤੁਸੀਂ ਤਿਆਰੀ ਦੇਖ ਰਹੇ ਹੋ ਕਿ ਮੌਤ ਨੂੰ ਆਪਣੇ ਨੂੰ ਵਿੱਚ ਲੈ ਕੇ ਜਿਹੜੇ ਕਿ ਉੱਪਰ ਚੜ੍ਹਦੇ ਆ, ਉਹਦੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਸੀਆਈਏ ਸਟਾਫ ਪਟਿਆਲਾ ਦੀ ਪੁਲਿਸ ਨੇ ਬਹੁਤ ਹੀ ਵੱਡੀ ਸਫਲਤਾ ਮਿਲੀ ਹੈ। ਪੰਜਾਬ, ਹਰਿਆਣਾ, ਹਿਮਾਚਲ, ਪੂਰੇ ਇੰਡੀਆ ਦੇ ਵਿੱਚ ਚੋਰੀ ਕਰਦਾ ਸੀ। ਔਰ ਜਿਹੜੇ ਮੈਂ ਕੈਮਰਾਮੈਨ ਨੂੰ ਕਹਾਂਗਾ ਇਹ ਦਿਖਾਣਗੇ, ਜਿਹੜੇ ਪਾਰਟਸ ਹੈਗੇ ਆ ਇਹ ਬਹੁਤ ਭਾਰੀ ਭਾਰੀ ਹੈ। ਤੁਸੀਂ ਆਪ ਦੇਖ ਲਓ ਕਿ ਟਾਵਰ, ਮੋਬਾਈਲ ਟਾਵਰ ਤੋਂ ਉੱਪਰੋਂ ਚੜ੍ਹ ਕੇ ਇਹ ਲੋਕ, ਅ, ਜਿਹੜਾ ਗਿਰੋਹ ਸੀ ਉਹਦੇ ਦੋ ਦੋ ਮੈਂਬਰ ਇਹਨਾਂ ਨੂੰ ਅ, ਚੱਕ ਕੇ ਪਾਰਟਸ ਨੂੰ ਥੱਲੇ ਲੈ ਆਉਂਦੇ ਸੀ। ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਔਰ ਤੁਸੀਂ ਉਹ ਦੇਖੋ ਕਿੱਡੇ ਭਾਰੀ ਭਾਰੀ ਜਿਹੜੇ ਅਹ, ਜਿਹੜੇ ਇੰਟਰਵਿਊ ਹੈਗੇ ਆ ਇਹ ਪਾਰਟਸ, ਜਿਹੜੇ ਕਿ ਸੀਆਈਏ ਵੱਲੋਂ ਗ੍ਰਿਫਤਾਰ ਕੀਤੇ ਗਏ ਹੈਗੇ, ਦੋਸ਼ੀਆਂ ਤੋਂ ਸਮਾਨ ਜਿਹੜਾ ਕਿ ਬਰਾਮਦ ਹੋਇਆ ਗਿਆ। ਸੋ ਇਹ ਜਿਹੜੀ ਆਪਣੀ ਮੌਤ ਨੂੰ ਮਖੌਲਾਂ ਕਰਦੇ, ਬੇਸ਼ੱਕ ਇਹ ਜਿਹੜੇ ਚੋਰੀ ਕਰਦੇ ਸਮਾਨ ਨੂੰ ਵਿਦੇਸ਼ਾਂ ਵਿੱਚ ਭੇਜਦੇ ਸੀ, ਮੋਬਾਈਲ ਕੰਪਨੀਆਂ ਨੂੰ ਬਹੁਤ ਘਾਟਾ ਹੁੰਦਾ ਸੀ ਔਰ ਏਅਰਟੈਲ ਕੰਪਨੀ ਨੇ ਤਾਂ ਪਟਿਆਲਾ ਪੁਲਿਸ ਦਾ ਧੰਨਵਾਦ ਵੀ ਕੀਤਾ ਹੈ ਕਿ ਤੁਸੀਂ ਇਹ ਜਿਹੜਾ ਗਰੋਹ ਹੈਗਾ ਇਹਨੂੰ ਗ੍ਰਿਫਤਾਰ ਕੀਤਾ, ਕਿਉਂਕਿ ਮੋਬਾਈਲ ਕੰਪਨੀਆਂ ਨੂੰ ਬਹੁਤ ਹੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ ਜਦੋਂ ਇਹ ਪਾਰਟ ਚੋਰੀ ਹੋ ਜਾਂਦੇ ਸੀ। ਇਹ ਗਰੋਹ ਕਿੰਨੇ ਵਾਰਦਾਤਾਂ ਕਰਦੇ ਸੀ, ਕਿੰਨੇ ਕੁ ਮੈਂਬਰ ਇਹਦੇ ਗ੍ਰਿਫਤਾਰ?
ਦੇਖੋ, ਇਹ ਅੱਠ ਮੈਂਬਰ ਅਸੀਂ ਇਸ ਗਿਰੋਹ ਦੇ ਗ੍ਰਿਫਤਾਰ ਕੀਤੇ। ਬੜੀ ਟੈਕਨੀਕਲ ਤਰੀਕੇ ਨਾਲ ਮੋਬਾਈਲ ਟਾਵਰਾਂ ਦੇ ਉੱਪਰ ਸੌ ਮੀਟਰ ਦੀ ਉਚਾਈ ਤੱਕ ਚੜ੍ਹ ਕੇ ਜਿਹੜੇ ਬੀ ਟੀ ਐਸ ਤੇ ਆਰ ਆਰ you unit ਨੇ, ਉਹ ਉੱਥੇ ਪੰਜ ਜਾਂ ਸੱਤ ਮਿੰਟਾਂ ਦੇ ਅੰਦਰ ਹੀ ਕੱਢ ਕੇ ਲੈ ਜਾਂਦੇ ਸੀ। ਇਹਨਾਂ ਨੇ ਸੌ ਤੋਂ ਜ਼ਿਆਦਾ ਵਾਰਦਾਤਾਂ ਪੰਜਾਬ 'ਚ ਕੀਤੀਆਂ ਨੇ, ਬਠਿੰਡਾ, ਫਰੀਦਕੋਟ, ਖੰਨਾ, ਪਟਿਆਲਾ ਤੇ ਪੂਰੇ ਇੰਡੀਆ 'ਚ ਜੇ ਵੇਖੀਏ ਤੇ ਕਈ ਹਜ਼ਾਰ ਵਾਰਦਾਤਾਂ ਇਹਨਾਂ ਨੇ ਕੀਤੀਆਂ। ਬੜੇ ਟੈਕਨੀਕਲੀ ਟ੍ਰੇਨਡ ਹੈਗੇ ਆ, ਸੁਭਾਸ਼ ਇਹਨਾਂ ਦਾ ਮਾਸਟਰਮਾਈਂਡ ਆ ਤੇ ਅਸੀਂ ਇਹਨਾਂ ਤੋਂ ਤਕਰੀਬਨ ਸੌ ਪਲੱਸ ਬੀ ਟੀ ਐਸ ਤੇ ਆਰ ਆਰ you recover ਕੀਤੇ, ਜਿਹਦੀ ਮਾਰਕੀਟ ਕਾਸਟ ਕੋਈ ਤਕਰੀਬਨ ਦੋ ਕਰੋੜ ਰੁਪਈਆ ਹੋਊਗੀ। ਤੇ ਜਿਹੜੀ ਏਅਰਟੈਲ ਕੰਪਨੀ ਆ, ਉਹਨੇ ਪਟਿਆਲਾ ਪੁਲਿਸ ਦੀ ਇਸ ਰਿਕਵਰੀ ਦੀ ਤੇ ਇੰਨੀ ਡੂੰਘਾਈ ਨਾਲ ਤਫਤੀਸ਼ ਕਰਨ ਦੀ ਬੜੀ ਸ਼ਲਾਘਾ ਕੀਤੀ।
ਸਰ, ਇਹ ਕੋਈ ਪਾਰਟਸ ਇਹਦੇ ਬਾਹਰ ਵੀ ਕੋਈ ਵਿਦੇਸ਼ਾਂ ਵਿੱਚ ਵੀ ਵੇਚਦੇ ਸੀ?
ਦੇਖੋ, ਇਹਨਾਂ ਦਾ ਵਿਦੇਸ਼ੀ ਲਿੰਕ ਵੀ ਜ਼ਰੂਰ ਸਾਹਮਣੇ ਆ ਰਿਹਾ ਹੈ। ਇੰਨੀ ਵੱਡੀ ਗਿਣਤੀ 'ਚ ਪਾਰਟਸ ਜਿਹੜੇ ਆ, ਇਹ ਕਿਸੇ ਨਾ ਕਿਸੇ ਚੈਨਲ ਰਾਹੀਂ ਵਿਦੇਸ਼ 'ਚ ਭੇਜਦੇ ਸੀ, ਗਲਫ ਕੰਟਰੀਆਂ 'ਚ ਵੀ ਭੇਜਦੇ ਸੀ। ਉਹ ਅਸੀਂ ਬੜੀ ਡੂੰਘਾਈ ਨਾਲ ਤਫਤੀਸ਼ ਇਹਦੇ 'ਚ ਅੱਗੇ ਕਰਾਂਗੇ।
ਸੋ ਬਿਲਕੁਲ ਅ, ਸਰ ਨੇ ਕਿਹਾ ਕਿ ਇਸ ਜਿਹੜੇ ਕਿ ਗੈਂਗ ਦੀ ਬਾਕੀ ਤਫਤੀਸ਼ ਜਾਰੀ ਆ, ਕੋਈ ਵੀ ਅਗਰ ਹੋਰ ਕੋਈ ਦੋਸ਼ੀ ਹੋਇਆ ਤਾਂ ਉਸ ਖਿਲਾਫ ਕਾਰਵਾਈ ਕੀਤੀ ਜਾਏਗੀ। ਸੋ ਤਸਵੀਰਾਂ ਵੀ ਦੇਖ ਰਹੇ ਹੋ ਤੁਸੀਂ ਕਿ ਬਹੁਤ ਹੀ ਜਿਹੜੇ ਮਹਿੰਗੇ ਪਾਰਟਸ ਇਹਨਾਂ ਤੋਂ ਬਰਾਮਦ ਹੋਏ ਨੇ। ਗੈਂਗ ਜਿਹੜਾ ਹੈਗਾ ਕਿ ਇਹ ਪੁਲਿਸ ਦੇ ਸੀਆਈਏ ਸਟਾਫ ਪਟਿਆਲਾ ਦੀ ਟੀਮ ਨੇ ਇਹ ਅੱਠ ਮੈਂਬਰੀ ਗਰੋਹ ਜਿਹੜਾ ਕਿ ਗ੍ਰਿਫਤਾਰ ਕੀਤਾ ਹੈ। ਸੋ ਐਸਐਸਪੀ ਪਟਿਆਲਾ ਨੇ ਕਿਹਾ ਕਿ ਵਿਦੇਸ਼ਾਂ ਤੱਕ ਵੀ ਇਸ ਗੈਂਗ ਦੇ ਤਾਰ ਜੁੜੇ ਹੋ ਸਕਦੇ ਨੇ। ਸੋ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਤਫਤੀਸ਼ ਜਾਰੀ ਹੈ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।